ਇਹ ਵੀਡੀਓ ਨਾ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਜੇ ਨਹੀਂ ਕਰੋਗੇ ਫਿਰ ਮੈਂ ਮਾਰ ਦੇਣਾ ਤੁਹਾਡੇ।
ਤੁਸੀਂ ਮੇਰੇ ਨਾ ਮਾਰਿਓ, ਬਹਾਨੇ ਆ ਸਬਸਕ੍ਰਾਈਬਰਾਂ ਦੇ ਮਾਰਨ ਦੇ ਬਹਾਨੇ ਰਹੇ।
ਇਹ ਦੇਖੋ, ਚੀਤੇ ਦੀ ਖੱਲ ਮੇਰੇ ਉੱਤੇ ਪਾਤੀ ਇਹਨਾਂ ਨੇ, ਸ਼ਿਕਾਰ ਕੀਤਾ ਹੋਇਆ ਹੈ ਚੀਤੇ ਦਾ।
ਅੱਜ ਤਾਂ ਜੱਟ ਮਾਨ ਨਹੀਂ ਹੈਗਾ ਇਹ।
ਜਿਹੜਾ ਇਹ ਐਡਾ ਖਤਰਨਾਕ ਕਬੀਲਾ ਇਹ ਬਈ, ਚੀਤੇ ਚੁੱਤੇ ਉਹੀ ਮਾਰ ਲੈਂਦਾ ਹੈਗਾ।
ਹੂੰ।
ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਬਲੌਗ ਦੇ ਵਿੱਚ ਸਾਊਥ ਇਥੋਪੀਆ ਦੇ ਸ਼ਹਿਰ ਅਰਬਾ ਮਿੰਚ ਤੋਂ। ਤੇ ਇੱਥੇ ਅਸੀਂ ਕੱਲ ਪਹੁੰਚੇ ਸੀਗੇ ਦੋਰਜ਼ੀ ਟ੍ਰਾਈਬ ਨੂੰ ਦੇਖਣ ਦੇ ਲਈ। ਮੌਸਮ ਅੱਜ ਬਹੁਤ ਸੋਹਣਾ ਹੈ, ਹਮੇਸ਼ਾ ਧੁੱਪ ਹੁੰਦੀ ਹੈ ਤੇ ਅੱਜ ਵਧੀਆ ਬੱਦਲਵਾਈ ਹੋਈ ਹੋਈ ਹੈਗੀ। ਤੇ ਪੈਂਤੀ ਕੁ ਕਿਲੋਮੀਟਰ ਇੱਥੋਂ ਦੂਰ ਹੈ ਜਿਹੜਾ ਦੋਰਜੀ ਟ੍ਰਾਈਬ ਹੈ, ਜਿਹਨੂੰ ਅਸੀਂ ਐਕਸਪਲੋਰ ਕਰਨਾ ਹੈਗਾ।
ਤੇ ਆਪਾਂ ਉਸ ਤੋਂ ਪਹਿਲਾਂ ਆਪਣਾ ਸਫ਼ਰ ਸ਼ੁਰੂ ਕਰੀਏ, ਪਹਿਲਾਂ ਖਾ ਲਈਏ ਕੁਝ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਹੈ।
ਹੂੰ ਬ੍ਰੇਕਫਾਸਟ ਦਾ ਟਾਈਮ ਹੈਗਾ ਸਾਢੇ ਨੌ, ਸਵੇਰ ਦੇ ਨੌ ਸਾਢੇ ਨੌ ਹੋਏ ਹੋਏ ਆ।
ਤੇ ਦੂਜਾ ਇੱਥੇ ਨਾ ਕੁਛ ਹੀ ਸਪੈਸੀਫਿਕ ਜਗ੍ਹਾ ਨੇ ਜਿੱਥੇ ਤੁਹਾਨੂੰ ਮਨਪਸੰਦ ਦੀ ਚੀਜ਼ ਮਿਲੂਗੀ, ਅਦਰਵਾਈਜ਼ ਤਾਂ ਉਹੀ ਆ ਸੇਮ, ਉਹਨਾਂ ਨਾਲ ਸਾਡਾ ਢਿੱਡ ਨਹੀਂ ਭਰਦਾ।
ਤੇ ਤੇ ਹੋਟਲ 'ਚੋਂ ਐ ਹੁੰਦਾ ਵੀ ਕੁਛ ਨਾ ਕੁਛ ਪਹਿਲਾਂ ਖਾ ਕੇ ਜਾਈਏ ਬਾਹਰ, ਕਿਉਂਕਿ ਥੋੜਾ ਜਿਹਾ ਰਿਮੋਟ ਏਰੀਆ ਨਾ ਵਿਲੇਜ ਲਾਈਫ ਵਾਲਾ, ਤੇ ਤਾਂ ਕਰਕੇ ਇੱਥੇ ਜ਼ਿਆਦਾ ਆਪਸ਼ਨ ਮਿਲਦੀਆਂ ਨਹੀਂ। ਅਦੀਸ ਅਬਾਬਾ 'ਚ ਤਾਂ ਬਹੁਤ ਸਾਰੇ ਰੈਸਟੋਰੈਂਟ ਜਾਂ ਕੁਛ ਮਿਲ ਜਾਂਦਾ। ਸੋ ਬ੍ਰੇਕਫਾਸਟ ਕਰਦੇ ਹਾਂ ਤੇ ਫਿਰ ਨਿਕਲਦੇ ਹਾਂ। ਇਹਨਾਂ ਦੇ ਨਾ ਬ੍ਰੇਕਫਾਸਟ ਵਾਲੀ ਥਾਂ ਬਾਹਲੀ ਸੋਹਣੀ ਆ। ਆਹ ਕੱਲ ਪਿਛਲੇ ਵਲੌਗ 'ਚ ਵੀ ਦਿਖਾਇਆ ਸੀ, ਪੂਰਾ ਪਹਾੜ ਤੇ ਬਣਿਆ ਹੋਇਆ ਸਾਡਾ ਹੋਟਲ ਇਹ। ਤੇ ਇਹ ਦੇਖੋ ਇੰਨਾ ਉੱਚਾ, ਬਿਲਕੁਲ ਥੱਲੇ ਡਾਊਨ ਹੈ ਸਿੱਧਾ। ਤੇ ਇੱਥੇ ਬ੍ਰੇਕਫਾਸਟ ਦਿੰਦੇ ਆ। ਦਿਖਾਉਂਦੇ ਆ ਤੁਹਾਨੂੰ ਕੀ ਕੀ ਮਿਲਿਆ ਅੱਜ। ਇਹ ਕੁਛ ਅਫਰੀਕਨ ਡਿਸ਼ਸ ਆ ਜਿਹਨੂੰ ਫਿਰ ਫਿਰ ਕੁਛ ਐ ਸਮਥਿੰਗ ਇਹ ਬੋਲਦੇ ਆ, ਇੰਜਰਾ। ਤੇ ਆ ਸਾਰੀਆਂ ਜਿੰਨਾ ਇੱਧਰਲੇ ਪਾਸੇ ਪਿਆ ਨਾ, ਇਹ ਸਾਰੀਆਂ ਇਹਨਾਂ ਦੀਆਂ ਡਿਸ਼ਸ ਨਹੀਂ ਆ। ਆ ਬ੍ਰੈਡ, ਐਗਸ ਤੇ ਜੂਸ। ਇਹ ਸਾਨੂੰ ਅੱਜ ਮਿਲ ਗਈ। ਖੁਸ਼ੀ, ਕੀ ਨਾਮ ਹੈ ਇਹਦਾ? ਮਕਿਆਤੋ।
ਮਕਿਆਤੋ।
ਮਕਿਆਤੋ, ਇੱਥੇ ਕੈਪੇਚੀਨੋ ਨਹੀਂ ਬੋਲਦੇ, ਮਕਿਆਤੋ ਕਹਿੰਦੇ ਆ। ਦੁੱਧ ਵਾਲੀ ਕਾਫੀ ਵੀ ਸਾਨੂੰ ਅੱਜ ਇੰਨੇ ਦਿਨਾਂ ਬਾਅਦ ਮਿਲੀ ਆ। ਮੇਰਾ ਤਾਂ ਪ੍ਰਣ ਸੀ, ਮੈਂ ਕਿਹਾ ਮੈਂ ਪੀਂਦਾ ਨਹੀਂ, ਪਰ ਫਿਰ ਖੁਸ਼ੀ ਨੇ ਬੁਲਾਤੀ, ਕਹਿੰਦੇ ਧੱਕੇ ਨਾਲ ਪੀਣੀ ਪੀਣੀ ਹੈ ਕਹਿੰਦੇ।
ਤਨ ਤਨ ਹੋ ਗਿਆ।
ਤੇ
ਮੈਂ ਕਿਹਾ ਮੂਲ ਤੋਂ ਪਰਾਂ ਨਹੀਂ ਜਾਈਦਾ ਹੁੰਦਾ, ਆਪਾਂ ਪੰਜਾਬ 'ਚ ਚਾਹ ਕੌਫੀ ਪੀਂਦੇ ਆ ਨਾ, ਬਸ ਉਹ ਵੀ ਪੀਣੀ ਚਾਹੀਦੀ ਹੈ। ਹੋਰ ਮੈਂ ਕਿਹਾ ਇੱਥੇ ਬਲੈਕ ਕੌਫੀ ਪੀਣ ਲੱਗ ਜਾ ਮੁੜ ਕੇ।
ਬਲੈਕ ਕਾਫੀ ਮੈਂ ਕਿੰਨੇ ਦਿਨਾਂ ਦਾ ਬਲੈਕ ਕਾਫੀ ਪੀਂਦਾ ਸੀ ਯਾਰ। ਕਮਾਲ ਦਾ ਵਿਊ ਆ, ਕਮਾਲ ਦਾ ਲੈਂਡਸਕੇਪ ਆ ਯਾਰ। ਅਫਰੀਕਾ ਨਾ ਨੇਚਰ ਵਾਈਜ਼ ਤਾਂ ਬਹੁਤ ਕਮਾਲ ਆ। ਤੇ ਇੱਧਰ ਸਾਡੇ ਭਾਈ ਸਾਹਿਬ ਦੇਗੂ ਸਾਹਿਬ ਵੀ ਆ ਗਏ। ਇਹ ਨਹੀਂ ਇੱਕ ਸੋ ਨਮਸਤੇ ਭਈਆ, ਸਤਿ ਸ੍ਰੀ ਅਕਾਲ। ਇਹ ਇੱਕ ਸੋਹਣੀ ਜਗ੍ਹਾ ਤੇ ਇਹ ਨਹੀਂ ਬਹਿਣ ਦਿੰਦੇ ਦਸ ਮਿੰਟ, ਹੁਣ ਉੱਠਣਾ ਪੈਣਾ, ਜਲਦੀ ਕਾਫੀ ਪੀਏ ਤੇ ਤੁਰੀਏ ਆਪਣੇ ਸਫ਼ਰ ਤੇ।
ਕੌਫੀ ਹੌਲੀ ਹੌਲੀ ਪੀ ਲਓ।
ਲਓ ਬਈ ਅੱਜ ਫੇਰ ਤਿਆਰ। ਤੇ ਮੈਨੂੰ ਐ ਲੱਗਦਾ ਵੀ ਇੱਥੋਂ ਸਾਨੂੰ ਪਹੁੰਚਣ ਦਾ ਲੱਗਣਾ ਅੱਧਾ ਘੰਟਾ, ਮਸਾ ਪੌਣਾ ਘੰਟਾ, ਕਿਉਂਕਿ ਰੋਡ ਵਧੀਆ ਇੱਧਰਲੇ ਪਾਸੇ, ਸ਼ਹਿਰ ਵਧੀਆ ਤੇ ਬਾਕੀ ਆਲਾ ਦੁਆਲਾ ਸਾਰਾ ਹੀ ਵਧੀਆ ਹੈਗਾ।
So now we are driving to Dorje Tribe's village, yes.
Dorzi. Yeah.
ਸੋ ਉੱਚੇ ਨੀਵੇਂ ਪਹਾੜਾਂ ਨੂੰ ਪਾਰ ਕਰਕੇ ਅਸੀਂ ਪਹੁੰਚ ਗਏ ਹਾਂ ਦੋਰਜ਼ੀ ਟ੍ਰਾਈਬ ਦੇ ਵਿਲੇਜ 'ਚ। ਇਹ ਨੇ ਸਾਡੇ local guide. What's what's his name?
Montare.
ਮੰਤਾਰੇ।
Montare.
ਮੰਤਾਰੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਹਰੇਕ ਥਾਂ ਲੋਕਲ ਗਾਈਡ ਇੱਕ ਨਾਂ ਰੱਖਣਾ ਪੈਂਦਾ ਹੈ। ਇਹ ਦੇਗੂ ਪਤਾ ਹੀ ਹੈ, ਇਹ ਮੰਤਾਰੇ ਸਾਡਾ ਇੱਥੋਂ ਦਾ ਲੋਕਲ ਗਾਈਡ ਹੈਗਾ। ਇਹ ਦੋਰਜ਼ੀ ਕਬੀਲੇ ਤੋਂ ਹੀ ਹੈ ਤੇ ਹੁਣ ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਘਰ ਬਾਰ ਕਿਹੋ ਜਿਹੇ ਆ। ਓ ਵਾਹ, ਕੀ ਬਾਤ ਹੈ ਯਾਰ!
Wow, nice house design.
ਇਹਨੂੰ ਅਸੀਂ ਦੇਖਣ ਲਈ ਤਿੰਨ ਸੌ ਕਿਲੋਮੀਟਰ ਸਪੈਸ਼ਲ ਆਏ ਆ ਤੇ ਇਹ ਘਰਾਂ ਨੂੰ ਦੇਖਣ ਲਈ।
Ripan, ਘਰ ਹਾਥੀ ਵਰਗੇ ਲੱਗਦੇ ਆ ਹਨਾ?
ਹਾਂਜੀ, ਤੇ ਇਹ ਦੇਖੋ ਯਾਰ, ਕਿੰਨੀ ਗ੍ਰੀਨਰੀ ਤੇ ਕਿੰਨਾ ਵਧੀਆ ਆਲਾ ਦੁਆਲਾ ਹੈਗਾ ਤੇ ਇਹਨਾਂ ਦੇ ਘਰਾਂ ਦਾ ਜਿੱਥੇ ਇਹ ਰਹਿੰਦੇ ਹੈਗੇ।
ਆ ਦੇਖੋ ਹਾਥੀ ਦਾ ਸੁੰਡ।
ਕਮਾਲ ਹੈ ਯਾਰ, ਕਮਾਲ ਦਾ ਮਤਲਬ ਆਰਕੀਟੈਕਟ ਹੈ ਇੱਥੋਂ ਦੇ ਲੋਕਾਂ ਦਾ, ਇੱਥੋਂ ਦੇ ਕਬੀਲੇ ਦੇ ਰਹਿਣ ਵਾਲਿਆਂ ਦਾ। ਜਿੰਨੇ ਵੀ ਕਬੀਲੇ ਦੇਖੇ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ।
Yeah. So first you will get dress, and then after you get dress, you have some pictures with the houses, and then I will give you some explanation about Dorze culture and about Dorze lifestyle.
Okay. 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 ਇਹ ਕਹਿੰਦਾ ਜੀ thank you so much.
Thank you.
ਪਹਿਲਾਂ ਕਹਿੰਦੇ ਤੁਹਾਨੂੰ ਸਾਡੇ ਨਾਲ ਦੇ ਕੱਪੜੇ ਪਾਉਣੇ ਪੈਣਗੇ, ਫੇਰ ਆ ਫੇਰ ਕਹਿੰਦੇ ਸਾਡਾ ਕਲਚਰ ਕੀ ਹੈ, ਸਾਡਾ ਘਰੇ ਕੀ ਹੈ ਸਾਰੇ, ਫੇਰ ਅਸੀਂ ਗੇੜਾ ਦੇਵਾਂਗੇ ਤੁਹਾਨੂੰ ਅੰਦਰ।
ਕਹਿੰਦੇ ਸਾਡੇ ਵਰਗਾ ਹੋਣਾ ਪੈਣਾ, ਫਿਰ ਘਰ ਦਿਖਾਵਾਂਗੇ। ਬਹੁਤ ਸੋਹਣੇ ਲੱਗ ਰਹੇ ਆ ਰਿਪਨ।
ਅੱਛਾ ਯਾਰ,
ਪਜਾਮਾ ਪਰ ਤੁਹਾਡਾ ਅਲਿਫ ਲੈਲਾ ਵਾਲਾ।
ਮੈਨੂੰ ਲੱਗਦਾ ਮਸਾਈ ਮਾਰਾ ਚ ਲਾਲ ਜਿਹੇ ਕੱਪੜੇ ਪਾਏ ਸੀ, ਉਦੋਂ ਬਾਅਦ ਚ ਹੁਣ ਪਾਏ ਆ। ਉਹ ਇਹ ਕੀ ਚੀਤਾ ਦੇਈ ਜਾਂਦਾ ਮੇਰੇ ਤੇ, ਉਹ ਤੇਰੀ।
ਹਮ
ਤੇ ਮਸਾਈ ਮਾਰਾ ਤੋਂ ਬਾਅਦ ਹੁਣ ਕੱਪੜੇ ਪਾਏ ਆ ਇਹ।
It's tiger skin, leopard skin.
ਸੇ ਲੈਪਰਡ ਸਕਿਨ, ਓ ਇਹ ਚੀਤੇ ਦੀ ਖੱਲ ਹੈ ਬਈ।
ይሄ ምንድን አበሸማኔ ነው? አበሸማኔ።
ਲੈ ਬਈ, ਜਮਾ ਬਣ ਗਏ ਦੋਰਜੀ ਆਪਾਂ ਤੇ ਦੋਰਜੀ ਕਬੀਲਾ ਇਹ। ਤੇ ਇਹ ਐ ਇਹ ਪ- ਪੁਰਾਣੇ ਜ਼ਮਾਨੇ 'ਚ ਸ਼ਿਕਾਰ ਕਰਦੇ ਸੀ, ਐ ਜੰਗਲਾਂ 'ਚ ਜਾਂਦੇ ਸੀਗੇ। ਕਮ ਔਨ। ਐ ਕਰਦੇ, ਉਹ ਐ ਛਾਲਾਂ ਵੀ ਮਾਰਨੀਆਂ। ਤੇ ਜਿਹੜੇ ਇਹ ਘਰ ਹੈ, ਇਹ ਹਾਥੀ ਦੀ ਸ਼ੇਪ ਦੇ ਬਣਾ ਕੇ ਰੱਖਦੇ ਆ, ਤਾਂ ਬਣਾ ਕੇ ਰੱਖਦੇ ਆ ਕਿਉਂਕਿ ਮਤਲਬ ਇਹਨਾਂ ਨੇ ਪਹਿਲਾਂ ਹਾਥੀਆਂ ਨੂੰ ਇੱਥੇ ਮਾਰਿਆ ਸੀਗਾ ਤੇ ਉਹਨਾਂ ਦੀ ਯਾਦ 'ਚ ਕਹਿੰਦੇ ਅਹ, ਮਤਲਬ ਅਸੀਂ ਬਾਰਾਂ ਪਿੰਡਾਂ ਦੇ ਜਿੰਨੇ ਲੋਕ ਆ ਸਾਰੇ ਐਵੇਂ ਅਹ, ਬਣਾ ਕੇ ਰੱਖਦੇ ਆ। ਫਰੰਟ ਵਾਲੇ ਪਾਸੇ ਸੁੰਡ ਹੈ, ਜਿਵੇਂ ਸੁੰਡ ਦੀ ਸ਼ੇਪ ਹੁੰਦੀ ਹੈ। ਉੱਪਰਲੇ ਪਾਸੇ ਇਹਦੇ ਮੋਰੀਆਂ ਵੀ ਰੱਖੀਆਂ ਹੋਈਆਂ, ਮਤਲਬ ਵੈਂਟੀਲੇਸ਼ਨ ਲਈ।
ਉਹ ਅੱਖਾਂ ਨੇ,
ਅੱਖਾਂ ਅੱਖਾਂ ਨੇ ਉਹ, ਅੱਛਾ, ਉਹ ਅੱਖਾਂ ਰੱਖੀਆਂ ਹੋਈਆਂ ਕਹਿੰਦੇ ਉੱਪਰਲੇ ਪਾਸੇ ਤੁਹਾਨੂੰ ਦਿਖਦੀਆਂ ਹੋਣੀਆਂ ਹਨਾ।
ਅੱਖਾਂ ਨੇ, ਉੱਪਰ ਤਾਰੇ ਉਧਰ ਇਹਦੇ ਵਿੱਚ ਦਿਸਦੇ।
ਤੇ ਜਿਹੜੀ ਇਹਦੀ ਹਾਈਟ ਆ, ਉਹ ਵੀ ਉਵੇਂ ਓਨੀ ਰੱਖੀ ਜਾਂਦੀ ਹੈਗੀ।
ਪਤਾ ਇਹ ਬਾਰਾਂ ਕਿਉਂ ਨੇ ਰਿਪਨ ਕਬੀਲੇ?
ਤੇ ਹਾਂਜੀ,
ਕਿਉਂਕਿ ਇਹਨਾਂ ਨੇ ਬਾਰਾਂ ਹਾਥੀਆਂ ਨੂੰ ਮਾਰਿਆ ਸੀ, ਇਸ ਲਈ ਬਾਰਾਂ ਮੁਖੀ ਬਣਾਤੇ। ਫਿਰ ਜਿਹਨੇ ਮਾਰਿਆ ਸੀ ਉਹਨੂੰ ਇਹਨਾਂ ਨੇ ਉਹ ਉਹਨੂੰ ਮੁਖੀ ਬਣਾਉਂਦੇ ਨੇ, ਫਿਰ ਉਹ ਡਿਵਾਈਡ ਹੋ ਗਏ ਸੀ ਬਾਰਾਂ ਉਹਨਾਂ ਦੇ ਵਿੱਚ।
ਅੱਛਾ, ਹੂੰ, ਠੀਕ ਹੈ। ਤੇ ਇਹ ਜਿਹੜਾ ਬਣਿਆ ਹੁੰਦਾ ਜੀ, ਇਹ ਬਾਂਸ ਤੋਂ ਬਣਿਆ ਹੁੰਦਾ ਸਾਰਾ ਜਿੰਨਾ ਇਹ ਘਰ ਆ ਬੈਂਬੂ ਤੋਂ, ਤੇ ਇਹ ਬਾਂਸ ਦੇ ਪੱਤੇ ਪੁੱਤੇ ਮਤਲਬ ਉਹ ਵਰਤਦੇ ਆ, ਉਹਦੇ ਨਾਲ ਸਾਰਾ ਘਰ ਤਿਆਰ ਕਰਦੇ।
ਬੈਂਬੂ ਇਹਨੂੰ।
ਜਿਹੜੀ ਇਹ ਘਰ ਦੀ ਹਾਈਟ ਹੈ, ਇਹ ਹੁੰਦੀ ਆ ਬਾਰਾਂ ਮੀਟਰ। ਬਾਰਾਂ ਮੀਟਰ ਤੱਕ ਇਹ ਬਿਨਾਂ ਪਿੱਲਰ ਤੋਂ ਹੁੰਦਾ। ਕਹਿੰਦੇ ਇਹਦੇ ਵਿੱਚ ਵਿਚਾਲੇ ਅਸੀਂ ਕੋਈ ਪਿੱਲਰ ਨਹੀਂ ਲਾਉਂਦੇ ਹੈਗੇ।
ਤੇ ਬੜਾ ਇਹਨਾਂ ਦਾ ਯੂਨੀਕ ਜਿਹਾ ਸਟਾਈਲ ਹੈਗਾ ਜੰਗਲਾਂ 'ਚ ਰਹਿਣ ਕਰਕੇ ਘਰ ਦਾ, ਹਨਾ।
ਮੈਂ ਤਾਂ ਪਹਿਲੀ ਵਾਰੀ ਦੇਖਿਆ ਇਦਾਂ ਦਾ ਘਰ।
ਜਿੰਨੇ ਕਬੀਲੇ ਹੁਣ ਤੱਕ ਅਸੀਂ ਇੱਥੇ ਘੁੰਮੇ ਆ ਸਾਰੇ, ਕਿਸੇ ਕਬੀਲੇ 'ਚ ਇਸ ਤਰ੍ਹਾਂ ਦਾ ਅਸੀਂ ਘਰ ਨਹੀਂ ਦੇਖਿਆ ਸੀਗਾ। ਤੇ ਬਾਰਾਂ ਮੀਟਰ ਤੋਂ ਇਹ ਕਹਿੰਦੇ ਵੀ ਇੱਥੇ ਜੰਗਲ 'ਚ ਰਹਿਣ ਕਰਕੇ ਜਿਹੜੀ ਸਿਉਂਕ ਹੈ ਉਹ ਵੀ ਖਾ ਜਾਂਦੀ ਹੈ, ਮਤਲਬ ਘਰ ਨੂੰ, ਜਿਵੇਂ ਆਪਾਂ ਕਹਿੰਦੇ ਘੁਣ ਲੱਗ ਗਿਆ, ਸਿਉਂਕ ਲੱਗ ਗਈ, ਤੇ ਉਹ ਫਿਰ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ। ਜਦੋਂ ਕਹਿੰਦੇ ਉਹ ਸਿਰਫ ਪੰਜ ਮੀਟਰ ਤੱਕ ਰਹਿ ਜਾਂਦਾ, ਪੰਜ ਮੀਟਰ ਤੱਕ ਅਸੀਂ ਉਹਨੂੰ ਵਰਤਦੇ ਹਾਂ, ਮਤਲਬ ਉਦੋਂ ਤੱਕ ਉਹਨੂੰ ਘਰ ਰੱਖਦੇ ਹਾਂ। ਜਦੋਂ ਪੰਜ ਮੀਟਰ ਤੋਂ ਥੱਲੇ ਆ ਗਿਆ, ਉਦੋਂ ਉਹਨੂੰ ਪਸ਼ੂਆਂ ਦਾ ਵਾੜਾ ਬਣਾ ਦਿੰਦੇ, ਜਾਂ ਤਾਂ ਉੱਥੇ ਮਤਲਬ ਪਸ਼ੂ ਰਹਿਣਗੇ ਫਿਰ, ਜਾਂ ਫਿਰ ਉੱਥੇ ਰਸੋਈ ਬਣਾਉਂਦੇ ਉਹਨੂੰ ਕਿਚਨ।
ਪਹਿਲਾਂ ਘਰ ਲਈ ਰੱਖਦੇ ਆ, ਫਿਰ ਉਹਨੂੰ ਰਸੋਈ ਲਈ ਰੱਖਦੇ ਆ, ਫਿਰ ਉਹਨੂੰ ਜਿਵੇਂ ਬੱਕਰੀਆਂ ਇਹਨਾਂ ਲਈ ਰੱਖਦੇ ਆ, ਐਵੇਂ ਯੂਜ਼ ਕਰਦੇ।
ਹਾਂਜੀ, ਫਿਰ ਮਤਲਬ ਕਿਚਨ ਅਲੱਗ-ਅਲੱਗ ਤਰ੍ਹਾਂ ਦੇ ਯੂਜ਼ ਕਰਦੇ ਆ। ਹੌਲੀ ਹੌਲੀ ਜਿਹੜਾ ਉਹ ਘਰ ਹੈ ਬਿਲਕੁਲ ਜਦੋਂ ਦੋ ਮੀਟਰ ਦਾ ਰਹਿ ਗਿਆ, ਤਿੰਨ ਦਾ ਰਹਿ ਗਿਆ, ਉਹ ਖਤਮ ਹੋ ਜਾਂਦਾ। ਜਿਹੜਾ ਇਹਨਾਂ ਦਾ ਛੋਟਾ ਘਰ ਹੈ ਨੇੜੇ ਜਮਾ, ਜਿਹਨੂੰ ਸਿਉਂਕ ਖਾ ਗਈ, ਉਹ ਵੀ ਤੁਹਾਨੂੰ ਦਿਖਾਉਣਾ।
The kitchen.
This is a kitchen now. It's is it a small house? ਇਹ ਦੇਖੋ, ਇਹ ਛੋਟਾ ਬਣ ਗਿਆ, ਕਹਿੰਦੇ ਘਰ ਛੋਟਾ ਰਹਿ ਗਿਆ। ਮੈਨੂੰ ਤਾਂ ਕਾਫੀ ਤਾਂ ਵੀ ਕਾਫੀ ਵੱਡਾ ਲੱਗ ਰਿਹਾ, ਪਰ ਕਹਿੰਦੇ ਆ ਵੀ ਛੋਟਾ ਬਣ ਗਿਆ। ਤੇ ਇਹਦੇ ਅੰਦਰ ਆ ਫੀਮੇਲਸ ਨੇ, ਇਹ ਕਿਚਨ ਲਈ ਇਹਨੂੰ ਵਰਤਦੇ ਆ ਅੱਜ ਕੱਲ, ਜਾਂ ਇਹ ਤੋਂ ਬਾਅਦ ਚ ਕਹਿੰਦੇ ਫਿਰ ਪਸ਼ੂਆਂ ਦਾ ਬਾੜਾ ਬਣਾ ਦਿਆਂਗੇ, ਮਤਲਬ ਪਸ਼ੂ ਰੱਖਾਂਗੇ। ਆਲੇ ਦੁਆਲੇ ਜੰਗਲ ਹੈ, ਸਾਰੇ ਜੰਗਲ 'ਚ ਰਹਿੰਦੇ ਨੇ, ਕੇਲੇ ਦੀ ਖੇਤੀ ਕਰਦੇ ਆ। ਇਹ ਤੋਂ ਇਲਾਵਾ ਜਿਹੜਾ ਜਵਾਰ ਜਵੂਰ ਆ ਉਹ ਵੀ ਬੀਜਦੇ ਆ। ਤੇ ਪੜ੍ਹਿਆ ਲਿਖਿਆ ਕਬੀਲਾ ਵਧੀਆ। ਤੇ ਹੁਣ ਜਿਹੜਾ ਤੁਹਾਡਾ ਮਤਲਬ ਇਹਦੇ ਅੰਦਰਲੇ ਪਾਸਿਓਂ ਘਰ ਹੈਗਾ, ਅਸੀਂ ਤੁਹਾਨੂੰ ਅੰਦਰਲੇ ਪਾਸੇ ਮੇਨ ਘਰ ਹੈ ਜਿਹੜਾ ਇਹਨਾਂ ਦਾ, ਉਹ ਦਿਖਾ ਕੇ ਲਿਆਉਂਦੇ ਆ ਹੁਣ। ਇਹ ਕਹਿੰਦੇ ਜਦੋਂ ਤੁਸੀਂ ਸਾਡੇ ਘਰ 'ਚ ਵੜਨਾ ਨਾ, ਅੰਦਰ ਜਾਣ ਤੋਂ ਪਹਿਲਾਂ ਫਿਰ ਕਹਿਣਾ ਸਾਰੋ ਸਾਰੋ। ਤੇ ਹੁਣ ਅਸੀਂ ਕਹਿਣਾ ਸਾਰੋ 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 ਸਾਰੋ।
Yeah, Saro, Saro. But you keep outside this shield the
okay, ਇਹ ਕਹਿੰਦੇ ਵੀ ਇਹਨੂੰ ਬਾਹਰ ਰੱਖ ਕੇ ਜਾਣਾ ਪਊਗਾ ਸਾਰੇ ਕਾਸੇ ਨੂੰ, ਜਿਹੜੇ ਸਾਡੇ ਹਥਿਆਰ ਨੇ, ਇਹ ਹਥਿਆਰ ਬਾਹਰੇ ਰੱਖ ਕੇ ਫਿਰ ਤੁਸੀਂ ਘਰ 'ਚ ਜਾ ਸਕਦੇ ਹੋ। ਜਿਹੜਾ ਆਹ ਤੁਹਾਨੂੰ ਇਹਨਾਂ ਦਾ ਤੀਰ ਦਿਖਾਇਆ ਸੀ ਨਾ, ਅਕੇਸ਼ੀਆ ਦੇ ਦਰਖਤ ਤੋਂ ਬਣਿਆ ਹੋਇਆ, ਅਕੇਸ਼ੀਆ ਟਰੀ ਦੀ ਲੱਕੜ ਹੈ ਇਹ। ਤੇ ਆਹ ਜਿਹੜੀ ਚਮੜੀ ਦੀ ਬਣੀ ਹੈ, ਇਹ ਹਿੱਪੋ ਦੀ ਚਮੜੀ ਹੁੰਦੀ ਹੈਗੀ, ਜਿਹੜਾ ਹਿੱਪੋ ਜਾਨਵਰ ਹੈ ਉਹਦੇ ਚਮੜੀ ਤੋਂ ਢਾਲ ਬਣਾਈ ਹੋਈ ਹੈ ਵੀ ਇਹਦੇ ਅੰਦਰ ਜੇ ਕੋਈ ਹਮਲਾ ਕਰੇ ਤੇ ਇਹਦੇ ਅੰਦਰ ਕੋਈ ਤੀਰ ਨਾ ਜਾ ਸਕੇ। ਹੁਣ ਅਸੀਂ ਇਹਨੂੰ ਬਾਹਰ ਰੱਖਦੇ ਆ ਤੇ ਅੰਦਰ ਜਾਂਦੇ ਹਾਂ। Here come go.
Saro, Saro.
ਸਾਰੋ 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 ਅਸ਼ਮਸ਼ਾ ਸਾਰੋ ਸਾਰੋ।
Saro, Saro, Saro.
ਅੰਦਰਲੇ ਪਾਸੇ ਇਹਨਾਂ ਦਾ ਕਾਫੀ ਹਨੇਰਾ ਹੈਗਾ ਤੇ ਘਰ ਦੇ ਤੇ ਵਿਚਾਲੇ ਇਹ ਅੱਗ ਬਾਲ ਕੇ ਰੱਖਦੇ ਆ। ਤੇ ਨਾਲੇ ਹੁਣ ਨਾਲ ਨਾਲ ਦੱਸਣਗੇ। ਇਸ main dining area ਸੇ ਡਾਈਨਿੰਗ।
Dining.
Okay, ਇਹ ਡਾਈਨਿੰਗ ਏਰੀਆ ਹੈਗਾ ਇਹਨਾਂ ਦਾ। Why you burn the fire here?
To get light, there is no electricity here.
Oh, there is no electricity.
Yeah.
ਇਹ ਕਹਿੰਦੇ ਵੀ ਅੰਦਰ ਚਾਨਣ ਚੂਨਣ ਹੁੰਦਾ ਨਹੀਂ, ਸਾਡੇ ਕੋਲ ਬੱਲਬ ਬੁੱਲਬ ਨਹੀਂ ਹੁੰਦੇ।
ਤਾਂ ਕਰਕੇ ਅਸੀਂ ਇਹ ਅੰਦਰ ਅੱਗ ਬਾਲ ਕੇ ਰੱਖਦੇ ਹਾਂ।
Uh, this is sunflower.
ਹੂੰ
This is sunflower and garlic, and this is malt.
ਹੂੰ ਹੂੰ
The malt is made from barley, wheat, sorghum, maize, and hops.
ਹੂੰ Okay
So those five cereal we mix together, then we grind it.
Okay.
We have the local grinding machine.
Okay.
And then we mix with hot water. Then we hang over here to dry like four or five days.
Okay. Okay.
After it's dried, they took again and they grind it. They prepare the Dorze local beer.
Okay. Okay.
The beer name is, we call it Borde.
Borde.
Yeah.
ਹੂੰ
And those the gourds are what uh, we are using to drink Borde.
Okay.
So this is not for one person.
Okay.
Two person they drink once at the same time together.
Okay. ਇਹ ਕਹਿੰਦਾ ਬਈ ਅਸੀਂ ਦੋ ਦੋ ਲੋਕ ਇਹਨੂੰ ਆ ਇਹਨਾਂ ਦਾ ਟ੍ਰੈਡੀਸ਼ਨਲ ਭਾਂਡਾ ਇਹ ਚ ਕਹਿੰਦਾ ਪੀ ਲੈਂਦੇ ਹਾਂ, ਕਿ ਜੇ ਲੜ ਵੀ ਪਈਏ ਕਹਿੰਦਾ ਤਾਂ ਵੀ ਕਹਿੰਦਾ ਅਸੀਂ ਇਹਦੇ ਚ ਪੀਂਦੇ ਹਾਂ ਇਕੱਠੇ, ਫਿਰ ਪਿਆਰ ਵੱਧਦਾ ਹੈਗਾ। Okay, it's fine.
So it shows peace, love, and respect.
Okay, it's peace, love and respect ਹੈ।
Yeah.
Very nice.
Okay, ਇਹ ਇਹਨਾਂ ਦੇ ਅੰਦਰਲਾ ਪਾਸਾ ਸੀਗਾ ਇਹਨਾਂ ਦੇ ਘਰ ਦਾ, ਤੇ ਜਿਹੜਾ ਤੁਹਾਨੂੰ ਦਿਖਾਇਆ, ਬਟ ਅੰਦਰ ਧੂਆਂ ਬਹੁਤ ਜ਼ਿਆਦਾ, ਧੂਆਂ ਤਾਂ ਬਹੁਤ ਜ਼ਿਆਦਾ ਚੜ ਰਿਹਾ ਹੈਗਾ। Okay, this is bedroom.
This is bedroom which is for the small kids.
Okay.
The small kid they spend overnight here, and here there is another one.
ਹਾਂ ਹਾਂ, ਇਹਦੇ ਨਾਲ ਘਰ ਦੇ ਅੰਦਰ ਹੀ ਪਾਰਟੀਸ਼ਨ ਬਣੇ ਹੋਏ ਅਲੱਗ-ਅਲੱਗ, ਤੇ ਇੱਕ ਥਾਵੇਂ ਮਤਲਬ ਜਵਾਕ ਪੈਂਦੇ ਆ।
And this is
ਯਾ this is
this is for master bedroom.
master bedroom, like for the parents.
Yeah, mom and dad.
Oh, mom and dad, okay.
Yeah, and this is storage.
Oh, this is storage. ਇਧਰਲੇ ਪਾਸੇ ਸਾਰੀ ਸਟੋਰੇਜ ਆ ਗਈ। Okay.
And this one is for the guest.
Okay, ਜੇ ਕੋਈ ਗੈਸਟ ਆਉਂਦਾ ਤਾਂ ਗੈਸਟ ਰੂਮ ਵੀ ਵਿੱਚ ਹੀ ਹੈ।
Nice.
Okay, nice.
And, uh, and also behind of this fence, we have here the animals storage.
ਹਾਂ, okay, animal storage, animal also inside.
Yes.
Oh,
There's sheep and inside there is cows and goats.
ਹਾਂ, ਇਹ ਦੇਖ ਲਓ ਯਾਰ ਘਰ ਕਿੱਡਾ ਹੋਊਗਾ, ਵਿੱਚ ਹੀ ਇਹਨਾਂ ਨੇ ਆਪਦੇ ਆ ਭੇਡਾਂ, ਵਿੱਚ ਹੀ ਗਾਂ ਖੜੀ ਹੈ, ਗਾਂ ਵੀ ਖੜੀ ਹੈ ਖੁਸ਼ੀ ਵਿੱਚ।
ਗਾਂ ਵੀ ਹੈ।
ਹੋਰ ਇਹ ਦੇਖੋ ਬਾਹਰਲੇ ਪਾਸੇ, in the outside the house look like very small, but it's very big.
It's very, very big.
Yeah, big area ਹੈ।
Yeah.
ਹਾਂ
And you know why we keep the animals inside of the house with us with us?
ਹਾਂ
Because we live in high elevation.
ਹਾਂ।
In evening it's very cold.
Oh,
The animals are they give us warm by breathing.
O
okay
okay.
One way is to protect from the wild animals. There is hyenas in the village.
okay. Hyenas the okay okay nice.
Yeah.
ਕਹਿੰਦੇ ਨਾਲੇ ਤਾਂ ਉਹ ਸਾਨੂੰ ਪ੍ਰੋਟੈਕਟ ਕਰ, ਨਾਲੇ ਤਾਂ ਉਹ ਮਤਲਬ ਠੰਡ ਤੋਂ ਪ੍ਰੋਟੈਕਸ਼ਨ ਰਹਿੰਦੀ ਹੈ, ਨਾਲੇ ਇਹਨਾਂ ਨੂੰ ਹੀਟ ਦਿੰਦੇ ਆ ਉਹ।
ਹਾਂਜੀ ਹਾਂਜੀ।
ਵਧੀਆ ਗੱਲ ਹੈ ਇਹ ਵੀ।
So let's go outside. Yeah. ਤੇ ਇਹਨਾਂ ਨੇ ਨਾ ਆਪਣੇ ਘਰਾਂ ਦੀ ਇੱਕ ਹੋਰ ਖਾਸ ਗੱਲ ਦੱਸੀ ਹੈ, ਕਹਿੰਦੇ ਵੀ ਜਿਹੜੇ ਸਾਡੇ ਘਰ ਹੈ ਮੂਵੇਬਲ ਹੈ, ਮਤਲਬ ਅਸੀਂ ਇਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਂਦੇ ਆ। ਜੇ ਮੰਨ ਲਓ ਘਰ ਇਹ ਖਰਾਬ ਹੋਣ ਲੱਗ ਜੇ ਤੇ ਜਾਂ ਇਹਨਾਂ ਨੂੰ ਲੱਗੇ ਵੀ ਇੱਥੇ ਸਿਉਂਕ ਵੱਧ ਪੈ ਰਹੀ ਹੈ, ਹੁਣੇ ਪਾਏ ਹੈ, ਤਾਂ ਸੱਠ ਬੰਦੇ ਫਿਰ ਇਹਦੇ ਤੀਹ ਬੰਦੇ ਅੰਦਰ ਲੱਗਦੇ ਆ, ਤੀਹ ਬੰਦੇ ਬਾਹਰ ਲੱਗਦੇ ਆ, ਸੱਠ ਬੰਦੇ ਘਰ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਂਦੇ ਆ। ਕਮਾਲ ਦੀ ਗੱਲ ਇਹ ਸੀ, ਇਹਦੇ ਅੰਦਰਲੇ ਪਾਸਿਓਂ ਮਤਲਬ ਕੱਲੇ ਬਾਂਸ ਤੇ ਹੀ ਖੜਾ ਹੈਗਾ, ਬਾਂਸ ਦੇ ਬਾਹਰ ਜਿਵੇਂ ਤੁਹਾਨੂੰ ਦਿਖ ਰਿਹਾ ਨਾ, ਇਸ ਤਰ੍ਹਾਂ ਬਣਾਇਆ, ਉਹਦੇ ਨਾਲ ਹੀ ਖੜਾ। ਇੱਕ ਵੀ ਅੰਦਰ ਸਪੋਰਟ ਨਹੀਂ ਹੈਗੀ, ਕੋਈ ਵੀ ਪਿੱਲਰ ਨਹੀਂ ਹੈਗਾ ਤੇ ਡਿਜ਼ਾਈਨ ਕਮਾਲ ਦਾ ਜਿਨ੍ਹਾਂ ਨੇ ਬਣਾਇਆ। ਹੁਣ ਇੱਥੇ ਮਿਊਜ਼ਿਕ, ਇਹਨਾਂ ਦਾ ਟ੍ਰੈਡੀਸ਼ਨਲ ਮਿਊਜ਼ਿਕ ਵੱਜ ਰਿਹਾ ਹੈਗਾ, ਜਿਹੜੇ ਕਬੀਲੇ ਦੇ ਲੋਕ ਆ, ਤੇ ਇਹਨਾਂ ਦਾ ਤੁਹਾਨੂੰ ਜਿਹੜਾ ਮਿਊਜ਼ਿਕ ਆ ਉਹ ਸੁਣਾਉਂਦੇ ਆ ਤੇ ਜਿਹੜੇ ਇਹਨਾਂ ਦੇ ਹੋਰ ਕੰਮਕਾਰ ਹੈ ਤੇ ਉਹ ਤੁਹਾਨੂੰ ਦਿਖਾਉਂਦੇ ਆ। Nice, very nice.
ਜਿਹੜਾ ਬਨਾਨਾ ਪਲਾਂਟ ਹੈ ਨਾ, ਉਸ ਇਸ ਕਬੀਲੇ ਦਾ ਮੁੱਖ ਆਧਾਰ ਹੈ। ਮਤਲਬ ਜਿਹੜਾ ਇਹਦਾ ਹਰਾ ਪਾਰਟ ਹੈ, ਉਹਨੂੰ ਤਾਂ ਇਹ ਬ੍ਰੈਡ ਬਣਾਉਣ ਲਈ ਯੂਜ਼ ਕਰਦੇ ਆ, ਤੇ ਜਿਹੜੇ ਆ ਸੁੱਕੇ ਹੋਏ ਪੱਤੇ ਨੇ, ਉਹਦੇ ਤੋਂ ਇਹ ਚੇਅਰ, ਵੁਡਨ ਦੀਆਂ ਮਤਲਬ ਚੀਜ਼ਾਂ ਬਣਾਉਣ ਦੇ ਲਈ ਯੂਜ਼ ਕਰਦੇ ਆ, ਤੇ ਜਿਹੜੇ ਉੱਪਰਲਾ ਪਾਰਟ ਹੈ, ਉਹਨੂੰ ਆਪਦੇ ਪਸ਼ੂਆਂ ਨੂੰ ਚਾਰਾ ਪਾਉਣ ਲਈ, ਮਤਲਬ ਉਹਨਾਂ ਦੇ ਖਾਣ ਯੋਗ ਬਣਾਉਂਦੇ ਆ। ਤੇ ਬ੍ਰੈਡ ਬ੍ਰੈਡ ਕਿਵੇਂ ਬਣਾਉਂਦੇ ਆ ਹਰੇ ਪਾਰਟ ਤੋਂ, ਉਹ ਆਪਾਂ ਨੂੰ ਹੁਣ ਦਿਖਾਉਣ।
ਉਹ ਜਾਂ ਵੀ ਕਹਿੰਦੇ ਸੀ ਖੁਸ਼ੀ ਵੀ ਉੱਪਰਲੇ ਪੱਤੇ ਤੋਂ ਰੇਨੀ ਸੀਜ਼ਨ 'ਚ ਅਸੀਂ ਮੀਂਹ ਲਈ ਬਚਦੇ ਆ, ਹਨਾ?
ਹਾਂਜੀ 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 ਐ ਵੀ ਆ ਵੱਡੇ ਪੱਤੇ ਨੇ ਜਿਹੜੇ।
ਵੈਸੇ ਉਹ ਤਾਂ ਆਪਣੇ ਵੀ ਸਾਊਥ ਇੰਡੀਆ 'ਚ, ਕੇਰਲਾ ਵਗੈਰਾ 'ਚ ਦੇਖਣ ਨੂੰ ਮਿਲਦਾ। ਤੇ ਇਹ ਹੁਣ ਬ੍ਰੈਡ ਕਿਵੇਂ ਬਣਾਉਂਦੇ ਆ ਤੋਂ ਕੇਲਿਆਂ ਤੋਂ, ਮਤਲਬ ਜਿਹੜਾ ਕੇਲੇ ਦਾ ਦਰਖਤ ਆ, ਉਹ ਹੁਣ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਇਹ ਇਹਨੂੰ ਐ ਛਿੱਲ ਲੈਂਦੇ ਆ ਕੇਲੇ ਦਾ, ਆ ਚਟਨੀ ਬਣ ਗਈ ਇਹਦੀ ਮੈਨੂੰ ਲੱਗਦਾ।
And this one, uh, she separate this water.
ਯਾ Oh, separate this water.
Okay
Yeah, this water uh, it will settle and then it become like powder.
Oh
okay
And then we made the forage.
oh
okay
And this one, she will wrap it with its leaf, and then she will bury it underground for three months.
hmm three months, huh?
okay
Yeah, then we made the bread with this, which is from the stem part.
Okay. Okay.
yeah
Hmm.
Now, this smells like cucumber,
Hmm.
hmm
but after three months, it changed the smelling and also the color as well.
hmm Cucumber ਵਰਗੀ ਹੈ ਜਮਾ ਰਿਪਨ, ਖੀਰੇ ਵਰਗੀ ਸਮੈਲ ਹੈ।
ਹੂੰ ਇਹੋ ਜਿਹਾ ਬਈ ਖੀਰੇ ਵਰਗੀ ਕੇਲੇ ਚੋਂ ਕੇਰਾਂ ਤਾਂ ਫ੍ਰੈਗਨੈਂਸ ਆਉਂਦੀ ਹੈ।
ਫ੍ਰੈਗਨੈਂਸ ਬਹੁਤ ਸੋਹਣੀ ਹੈ।
ਤਿੰਨ ਮਹੀਨਿਆਂ ਬਾਅਦ ਦੇਖਦੇ ਆ ਵੀ ਕਿਵੇਂ ਜਿਹਾ ਹੋ ਜਾਊਗਾ।
After three months
They change the smell.
This change the smell and also the color as well.
Okay.
okay
And then we made the bread.
ਹੂੰ
okay okay
ਇਹ ਕਹਿੰਦੇ ਫਿਰ ਜਿਹੜਾ ਵੀ ਤਿੰਨ ਮਹੀਨਿਆਂ ਬਾਅਦ ਅਸੀਂ ਟੋਏ ਚੋਂ ਅਹ, ਦੱਬ ਦਿੰਦੇ ਆ, ਕੇਲਿਆਂ ਦੇ ਪੱਤੇ ਹੀ ਇਹ ਟੋਏ 'ਚ ਧਰਤੀ 'ਚ ਪਾ ਕੇ ਰੱਖਦੇ ਨੇ ਤੇ ਉਹਨੂੰ ਦੱਬ ਦਿੰਦੇ ਨੇ। ਦੱਬ ਕੇ ਫਿਰ ਕਿਹੋ ਜਿਹਾ, ਪੱਤਿਆਂ ਨਾਲ ਹੀ ਢੱਕ ਦਿੰਦੇ ਆ।
ਤੇ ਉੱਤੋਂ ਪੱਤਿਆਂ ਨਾਲ ਹੀ ਢੱਕ ਦਿੰਦੇ ਆ।
ਫਿਰ ਦੱਬ ਕੇ ਕਿਹੋ ਜਿਹਾ ਬਣ ਜਾਂਦਾ ਦੇਖੋ, ਤਿੰਨ ਮਹੀਨੇ ਬਾਅਦ ਇਹ ਇਹੋ ਜਿਹਾ ਬਣ ਜਾਂਦਾ ਹੈਗਾ।
And this is after three months.
ਤੇ ਇਹ ਚੀਜ਼ ਹੋ ਗਈ ਤਿੰਨ, ਇਹ ਰੰਗ ਚੇਂਜ ਕਰਤਾ ਇਹਨੂੰ, ਇਹ ਖਾਂਦੇ ਆ। Then you eat it ਹੈ।
And then we made the Bread.
ਇਹ ਕਹਿੰਦੇ ਵੀ ਤੁਸੀਂ ਇਹਨੂੰ ਖਾ ਕੇ ਦੇਖ ਸਕਦੇ ਹੋ, ਤੇ ਮੈਨੂੰ ਐ ਲੱਗੀ ਜਾਂਦਾ ਜਿਵੇਂ ਬੀਅਰ ਦੀ ਜਾਂ ਹੋਰ ਫ੍ਰੈਗਨੈਂਸ ਹੁੰਦੀ ਆ, ਉਵੇਂ ਇਹਨੇ ਚੇਂਜ ਕਰਦੀ। ਜਿਵੇਂ ਆਪਣੇ ਤੁਹਾਨੂੰ ਸੌਖੇ ਸ਼ਬਦਾਂ 'ਚ ਦੱਸਾਂ, ਜਿਵੇਂ ਆਪਣੇ ਮੱਝਾਂ ਲਈ ਅਚਾਰ ਨਹੀਂ ਪਾਉਂਦੇ ਹੁੰਦੇ, ਸੈਲੇਜ ਜਿਹਨੂੰ ਕਹਿੰਦੇ ਨੇ, ਮੱਕੀ ਦਾ ਅਚਾਰ ਪਾਉਂਦੇ ਆ, ਉਹਨੂੰ ਦੱਬ ਕੇ ਰੱਖਦੇ ਆ, ਜਿਹੜੀ ਉਹ ਚੋਂ ਸਮੈਲ ਹੁੰਦੀ ਹੈ, ਸੇਮ ਸਮੈਲ ਹੈ, ਬਸ ਉਹ ਚੀਜ਼ ਹੈ। ਤੇ ਹੁਣ ਇਹਦਾ ਬ੍ਰੈਡ ਕਿਵੇਂ ਬਣਾਉਂਦੇ, ਇਹਦੀ ਰੋਟੀ ਬਣਾਉਣਗੇ, ਉਹ ਦਿਖਾਉਂਦੇ। ਇਹ ਬਣ ਗਿਆ ਜੀ ਦੋਰਜ਼ੇ ਪੀਜ਼ਾ। ਦੋਰਜ਼ੇ ਕਬੀਲੇ ਦੇ ਲੋਕ ਇਸ ਤਰ੍ਹਾਂ ਦਾ ਖਾਣਾ ਦਾਣਾ ਖਾਂਦੇ ਆ।
ਮੱਕੀ ਦੀ ਰੋਟੀ
ਕਮਾਲ ਹੋ ਗਈ ਯਾਰ, ਮੱਕੀ ਦੀਆਂ ਰੋਟੀਆਂ ਇੰਨੇ ਨੇ ਤਾਂ। ਹਾਂਜੀ, ਇਹ ਜੇ ਆਪਾਂ ਨੂੰ ਦੇਣ ਆਪਣੇ, ਆਪਾਂ ਦਾ ਜਚੇ ਨਾ ਕਹਾਣੀ। ਆਪਾਂ ਇਹਨਾਂ ਨੂੰ ਮੱਕੀ ਦੀਆਂ ਰੋਟੀਆਂ ਦੇ ਦਈਏ, ਇਹਨਾਂ ਨੂੰ ਨਾ ਜਚੇ ਕਹਾਣੀ। ਅਲੱਗ-ਅਲੱਗ ਖਾਣੇ ਦਾਣੇ ਆ ਜੀ ਦੁਨੀਆ ਭਰ ਦੇ। Now, like, you cook it or it's uh, ready to eat?
No, no, she's going to bake it on the on the oven.
Okay, she
She's going to bake it on the oven.
Bake it in the oven.
Yeah, and then we eat with the spicy and honey.
Okay. Okay, thank you. ਤੇ ਜਿਹੜਾ ਬ੍ਰੈਡ ਸੀਗਾ, ਇਹਨਾਂ ਨੇ ਬਣਾਈ ਸੀ ਰੋਟੀ, ਇਹ ਵੀ ਇੱਥੇ ਲਿਆ ਕੇ ਰੱਖਤੀ ਤੇ ਇਹ ਰੋਟੀ ਹੁਣ ਪੱਕ ਰਹੀ ਹੈ। ਤਵਾ ਰੱਖਿਆ, ਤਵੇ ਦੇ ਉੱਪਰ ਵੀ ਕੇਲੇ ਦਾ ਪੱਤਾ ਰੱਖਿਆ, ਫਿਰ ਉੱਪਰ ਇਹਨਾਂ ਨੇ ਬ੍ਰੈਡ ਆਪਦਾ ਰੱਖਿਆ, ਰੋਟੀ ਰੱਖੀ ਹੈ ਤੇ ਹੁਣ ਇਹਨੂੰ ਇਹਦੇ ਥੱਲੇ ਅੱਗ ਬਾਲ ਦੇਣਗੇ। ਅੱਗ ਬਾਲਤੀ ਇਹਦੇ ਥੱਲੇ ਤੇ ਇਹ ਪੱਕੂਗੀ ਤੇ ਆਪਾਂ ਗਾਣਾ ਸੁਣਦੇ ਆ। ਓਕੇ।
ਯੋ ਯੋ।
ਜੇ ਕਬੀਲੇ ਦੇ ਕੰਮਕਾਰ ਦੀ ਗੱਲ ਕਰੀਏ ਤਾਂ ਜ਼ਿਆਦਾ ਇਹ ਜਿਹੜਾ ਬੁਣਤੀ ਦਾ ਕੰਮ ਕਰਦਾ। ਜਿਵੇਂ ਆਪਾਂ ਦੇਖਿਆ ਸੀਗਾ ਨਾ ਕੋਂਸੋ ਟ੍ਰਾਈਬ ਚ, ਕੋਂਸੋ ਟ੍ਰਾਈਬ ਦੇ ਲੋਕ ਕਾਟਨ ਦੀ ਖੇਤੀ ਕਰਦੇ ਸੀਗੇ ਤੇ ਨਾਲ ਨਾਲ ਸੂਤ ਕੱਤਣ ਦਾ, ਕੱਪੜੇ ਬਣਾਉਣ ਦਾ ਕੰਮ ਕਰਦੇ। ਜਿਹੜੇ ਅਸੀਂ ਕੱਪੜੇ 'ਚ ਟ੍ਰੈਡੀਸ਼ਨਲ ਪਾਏ ਐ ਤੇ ਇਹ ਸਾਰੇ ਇਹਨਾਂ ਦੇ ਹੱਥੀਂ ਬਣਾਏ ਹੋਏ ਐ। ਤੇ ਇਸ ਤਰ੍ਹਾਂ ਦਾ ਇਹ ਜਿਹੜਾ ਅ, ਆਪਦਾ ਸਾਰਾ ਦਿਨ ਸੂਤ ਕਰਦੇ ਆ। ਜਿਵੇਂ ਅ, ਰੇਸ਼ਮ ਇਹਨਾਂ ਨੂੰ ਕੇਲੇ ਦੇ ਪੱਤੇ ਚੋਂ ਵੀ ਨਿਕਲਦਾ। ਤੁਹਾਨੂੰ ਅੱਗੇ ਅੱਗੇ ਜਿਹੜੇ ਇਹਨਾਂ ਨੇ ਉਹ ਚੀਜ਼ਾਂ ਬਣਾਈਆਂ ਹੋਈਆਂ, ਉਹ ਵੀ ਦਿਖਾਉਣੇ ਆ। ਇੱਥੇ ਨਾ ਹਰੇਕ ਕਬੀਲੇ ਦਾ ਕੋਈ ਨਾ ਕੋਈ ਕੰਮ ਧੰਦਾ ਸੀਗਾ, ਜਿਵੇਂ ਕੋਈ ਕੀ ਕਰਦਾ ਸੀ। ਜਿਹੜੇ ਜੰਗਲ 'ਚ ਰਹਿੰਦੇ ਸੀ, ਉਹ ਸ਼ਹਿਦ ਬਣਾਉਂਦੇ ਸੀ ਜਾਂ ਗਾਵਾਂ ਦਾ ਬਟਰ ਬਣਾਉਂਦੇ ਸੀ, ਕੁਝ ਹੋਰ ਬਣਾਉਂਦੇ ਸੀ। ਤੇ ਜਿਹੜੇ ਕਬੀਲੇ ਥੋੜੇ ਜੇ ਡਿਵੈਲਪ ਹੋ ਗਏ ਅ, ਜਾਂ ਮਤਲਬ ਉਹਨਾਂ ਨੂੰ ਅ, ਖੇਤੀਬਾੜੀ ਕਰਦੇ ਆ, ਉਹ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਇਹ ਤਿਆਰ ਕਰਦੇ ਹੈਗੇ। ਇਹ ਦੇਖੋ, ਇੰਨੀਆਂ ਇੰਨੀਆਂ ਸੋਹਣੀਆਂ ਚੀਜ਼ਾਂ, ਇਹ ਕਲਰਫੁੱਲ, ਬਿਲਕੁਲ ਹੱਥੀਂ ਤਿਆਰ ਕੀਤੀਆਂ ਹੋਈਆਂ ਇਹਨਾਂ ਨੇ।
ਸੋਹਣਾ ਲੱਗਦਾ ਬਾਰੇ ਪਰ ਹਨਾ।
ਇਹ ਇਹਨਾਂ ਦਾ ਟ੍ਰੈਡੀਸ਼ਨਲ ਕਲਰ ਹੈ। ਖੁਸ਼ੀ, ਇਹ ਦੱਸ ਵੀ ਰਹੇ ਸੀ ਵੀ ਇਹ ਤਿੰਨ ਰੰਗ ਕਿਉਂ ਪਾਉਂਦੇ ਆ?
ਇਹਦੇ ਤਿੰਨ ਐ ਹੁੰਦੇ ਨੇ, ਕਾਲਾ ਰੰਗ ਇਸ ਲਈ ਹੈ ਕਿਉਂਕਿ ਇਹ ਆਪ ਕਾਲੇ ਰੰਗ ਦੇ ਆ।
ਮਤਲਬ ਬਲੈਕ ਸਕਿਨ ਹੈ। ਹਾਂਜੀ।
ਹਾਂ, ਲਾਲ ਰੰਗ ਇਸ ਲਈ ਹੈ ਕਿਉਂਕਿ ਮਤਲਬ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਮਤਲਬ ਬਹੁਤ ਸੈਕਰੀਫਾਈਸ ਕੀਤੀਆਂ ਨੇ।
ਕਾਲਣਾ ਕਾਲੀਨ। ਹੂੰ।
ਹਾਂ, ਯੈਲੋ ਕਲਰ ਇਸ ਲਈ ਹੈ ਕਿ ਆਉਣ ਵਾਲੇ ਬ੍ਰਾਈਟ ਫਿਊਚਰ ਦੇ ਲਈ।
ਅੱਛਾ ਜੀ, ਤਿੰਨ ਕਲਰ ਪਾਉਂਦੇ ਆ।
Yes sir.
ਤੇ ਲਓ ਜੀ, ਹੁਣ ਜਿਹੜਾ ਇਹਨਾਂ ਦਾ ਫੈਕਟਰੀ ਹੈ, ਮਤਲਬ ਫੈਕਟਰੀ ਕਹੂੰਗਾ ਮੈਂ ਤਾਂ, ਜਿੱਥੇ ਤਾਣੇ ਬਾਣੇ ਬੁਣਦੇ ਆਪਣੇ ਬਣਾਉਂਦੇ ਆ, ਤੇ ਤੁਹਾਨੂੰ ਉਹ ਸਾਰਾ ਦਿਖਾਉਨੇ ਆ ਅਸੀਂ। ਤੇ ਕਿੰਨੀ ਛਾਂ ਰਹਿੰਦੀ ਹੈ, ਦਰਖਤ ਕਿੰਨੇ ਵਧੀਆ ਉਹ ਲੱਗਦੇ ਆ।
And this is the those are the biggest one.
Biggest one ਯਾ।
Yeah, those are like uh, six years.
six six years.
Years. Yeah, and we dug out hole and then we scratch it. This one is it feeds one family for three months.
ਓ, ਇਹ ਕਹਿੰਦਾ ਛੇ ਸਾਲ ਦੀ ਉਮਰ ਹੈ ਇਹਦੀ, ਤੇ ਕਹਿੰਦਾ ਇਹ ਇੱਕ ਫੈਮਿਲੀ ਲਈ ਕੱਢ ਦੂਗਾ ਸਾਨੂੰ ਖਾਣੇ ਪੀਣੇ ਖਾਣ ਨੂੰ ਜਾਂ ਹੋਰ
Yeah.
ਤਿੰਨ ਮਹੀਨਿਆਂ ਲਈ।
ਤਿੰਨ ਮਹੀਨਿਆਂ ਲਈ, ਤੇ ਤਿੰਨ ਮਹੀਨੇ ਸਾਰ ਦੂ ਮਤਲਬ ਇੱਕ ਫੈਮਿਲੀ ਨੂੰ।
And this is
ਤੇ ਤੁਸੀਂ ਦੇਖ ਲਓ, ਐਡੇ ਐਡੇ ਕੇਲੇ ਦਰਖਤ ਹੋ ਜਾਂਦੇ ਆ ਇਹਨਾਂ ਦੇ, ਮਤਲਬ
local tobacco.
ਇੱਥੇ ਵੀ ਤੰਬਾਕੂ ਯੂਜ਼ ਕਰਦੇ ਆ, ਲੋਕਲ ਤੰਬਾਕੂ ਕਹਿੰਦੇ।
ਖੇਤੀ ਪੱਤੀ ਇਹਨਾਂ ਦੀ ਹੈ। ਤੇ ਕਿਹੜਾ ਇਸੇ ਲੋਕਲ ਤੰਬਾਕੂ?
Yeah, this is the local.
ਹਾਂ, ਓਕੇ ਓਕੇ, ਉਹ ਜਿਹੜਾ ਉਹ ਕੰਨ ਜੇ ਤੇ ਨਹੀਂ ਪਾ ਕੇ ਰੱਖਦੇ ਹੁੰਦੇ ਸੀਗੇ, ਉਹ ਆ।
ਅੱਛਾ, ਇਹ ਤੰਬਾਕੂ ਇਹਨਾਂ ਦਾ। ਹਾਂਜੀ, ਆਹ ਦੇਖੋ, ਆਹ ਆ ਗਏ ਘਰ ਇਹਨਾਂ ਦੇ, ਤੇ ਇੱਥੋਂ ਹੁਣ ਤੁਹਾਨੂੰ ਬਿਲਕੁਲ ਪਤਾ ਲੱਗਦਾ ਹੁਣ ਇਹ ਨਵੇਂ ਬਣਾਏ ਹੋਏ ਆ ਘਰ।
ਜਮਾ ਨਵੇਂ ਆ, ਹਾਂ।
How old this one house?
This is the new one, one month.
One month old.
Yeah, this is the lemon grass.
Oh, lemon grass.
ਹਮ hmm
Yeah, this is the lemon grass, and this is rosemary, and we used to put in different kind of spices.
Okay.
Yeah,
Uh, which house uh, we seen before? Uh, how old is it?
that's the the big one is forty-five.
forty-five.
Yeah, the small one is ninety-seven.
What is the house age like maximum?
Maximum is around one hundred fifty.
one hundred fifteen.
fifty. Yeah.
ਇੱਕ ਸੌ ਪੰਦਰਾਂ ਸਾਲ ਕਹਿੰਦੇ ਘਰ ਦੀ ਜਿਹੜੀ ਵੱਧ ਤੋਂ ਵੱਧ ਏਜ ਹੁੰਦੀ ਹੈ। ਤੇ ਆ ਇਹੋ ਜਿਹਾ ਘਰ ਹੈ, ਅੰਦਰੋਂ ਤਾਂ ਤੁਹਾਨੂੰ ਦਿਖਾਈ ਦਿੱਤਾ ਸੀਗਾ।
ਵਧੀਆ, ਬਹੁਤ ਵੱਡੀ ਉਹ ਆ।
ਇਹ ਐਵੇਂ ਦੇ ਹੁੰਦੇ ਆ, ਇਹ ਨਵੇਂ ਬਣਾਈ ਜਾਂਦੇ ਆ ਨਾਲ ਨਾਲ।
ਰਿਪਨ ਬਣਦਾ ਦਿਖਾ ਰਹੇ ਨੇ ਰਿਪਨ।
ਹਾਂਜੀ, ਦਿਖਾਉਨੇ ਆ ਜੀ, ਉਧਰ ਵੀ ਚੱਲਦੇ ਆ। ਆ ਸੀਗਾ, ਇਹ ਵੀ ਬਣੀ ਜਾਂਦਾ ਦੇਖੋ ਅੰਦਰ ਗਿਆ। ਜਿਹੜਾ ਨਾ ਇਹ ਏਰੀਆ ਹੈਗਾ, ਇਹ ਅਰਬਾ ਮਿੰਚ ਤੋਂ ਬਹੁਤ ਉੱਪਰ ਸਿੱਧਾ ਇੱਕ ਉੱਚੀ ਪਹਾੜੀ ਤੇ ਬਣਿਆ ਹੋਇਆ। ਉੱਚੀਆਂ ਪਹਾੜੀਆਂ ਦੇ ਵਿੱਚ ਇਹ ਜਿਹੜੇ ਲੋਕ ਰਹਿੰਦੇ ਆ, ਤਾਂਹੀਓ ਤੁਹਾਨੂੰ ਆਲੇ ਦੁਆਲੇ ਜੰਗਲ ਦੇਖਣ ਨੂੰ ਮਿਲਦਾ ਹੋਊਗਾ। ਪੁਰਾਣੇ ਟਾਈਮ 'ਚ ਤਾਂਹੀਓ ਜੰਗਲ ਦੇ ਵਿੱਚ ਹੀ ਇੱਥੇ ਹਾਥੀ ਰਹਿੰਦੇ ਸੀ। ਅੱਜ ਕੱਲ ਕਹਿੰਦੇ ਇੱਥੇ ਕੋਈ ਵੀ ਮਤਲਬ ਹਾਥੀ ਹੈ ਨਹੀਂਗਾ, ਉਹ ਸਾਰੇ ਮਾਗੋ ਨੈਸ਼ਨਲ ਪਾਰਕ ਜਾਂ ਥੱਲੇ ਨੂੰ ਕੀਨੀਆ ਜਾਂ ਤੰਜ਼ਾਨੀਆ ਉਧਰ ਨੂੰ ਮੂਵ ਹੋ ਗਏ। ਤੇ ਬਾਕੀ ਜੰਗਲੀ ਜਾਨਵਰ ਇਹ ਕਹਿੰਦੇ ਇੱਥੇ ਜ਼ਰੂਰ ਹੈ, ਜਿਵੇਂ ਹਾਈਨਾ ਹੋ ਗਏ ਜਾਂ ਸ਼ੇਰ ਚੀਤੇ ਹੋ ਗਏ। ਤੇ ਕਹਿੰਦੇ ਅਸੀਂ ਮਤਲਬ ਅੱਜ ਵੀ ਸਾਡੀ ਜਿਹੜੀ ਕੌਮ ਹੈ ਉਹਨੂੰ ਬਰੇਵ ਮੰਨਿਆ ਜਾਂਦਾ, ਤੇ ਸਾਰਿਆਂ ਨੂੰ ਅਸੀਂ ਮਤਲਬ ਸ਼ਿਕਾਰ ਕਰ ਲੈਂਦੇ ਆ, ਕੋਈ ਵੀ ਆਵੇ ਸਾਡੇ ਕੋਲੇ। ਜਿਹੜੇ ਇਹਨਾਂ ਨੇ ਹਥਿਆਰ ਤੁਹਾਨੂੰ ਦਿਖਾਏ ਸੀ ਨਾ, ਅਕੇਸ਼ੀਆ ਦੀ ਲੱਕੜ ਤੋਂ ਜਿਹੜਾ ਇਹਨਾਂ ਨੇ ਉਹ ਆਪਣਾ ਜਿਵੇਂ ਆਪਣੇ ਬਰਸ਼ਾ ਹੁੰਦਾ ਸੀ ਨਾ, ਬਰਸ਼ਾ ਕਹਿ ਸਕਦੇ ਨੂੰ, ਬਰਸ਼ਾ ਤਿਆਰ ਕੀਤਾ ਹੋਇਆ ਸੀਗਾ, ਉਹਦੇ ਨਾਲ ਇਹ ਸ਼ਿਕਾਰ ਕਰਦੇ ਆ, ਤੇ ਨਾਲ ਉਹ ਢਾਲ ਵਰਤਦੇ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀਗੀ। ਸੋ ਇਹੋ ਜਿਹਾ ਇਹਨਾਂ ਦਾ ਲਾਈਫ ਸਟਾਈਲ ਹੈਗਾ ਤੇ ਜਿਹੜਾ ਤੁਹਾਨੂੰ ਦਿਖਾਇਆ। ਹੁਣ ਇਹਨਾਂ ਦੇ ਡਾਈਨਿੰਗ ਰੂਮ 'ਚ ਚੱਲੇ ਆ। ਸਾਰੋ ਸਾਰੋ ਇਹ ਹਰੇਕ ਥਾਵੇਂ ਅੰਦਰ ਜਾਣ ਲੱਗੇ ਸਾਰੋ ਸਾਰੋ ਹੀ ਬੋਲਦੇ। ਤੇ ਇਹਨਾਂ ਦਾ ਡਾਈਨਿੰਗ ਏਰੀਆ, ਜਿਹੜੀ ਰੋਟੀ ਸੀ ਸਾਡੀ ਉਹ ਪੱਕ ਕੇ ਇੱਥੇ ਆ ਗਈ। ਤੇ ਜਿਵੇਂ ਆਪਣੇ ਬਾਜਰੇ ਦੀ ਰੋਟੀ ਕਹਿ ਸਕਦੇ ਹੋ ਤੇ ਜਾਂ ਜਵਾਰ ਦੀ ਹੁੰਦੀ ਸੀ ਨਾ, ਤੇ ਇਹਨਾਂ ਦੇ ਕੇਲਿਆਂ ਦੀ ਰੋਟੀ ਹੈ ਇਹ। What is it?
This is the homemade liquor.
Homemade
Liquor, we call it katikala. Yeah.
Katikana liquid. It's alcohol or not?
Alcohol.
Alcohol.
Yeah.
It's alcohol, okay.
Yeah.
ਇਹ ਅਲਕੋਹਲ ਹੈਗਾ ਤੇ ਦਾਰੂ ਜਿਵੇਂ ਘਰ ਦੇ ਦਾਰੂ ਇੱਥੇ ਸਾਰੇ ਬਣਾ ਕੇ ਰੱਖਦੇ ਆ। ਤੇ ਹੁਣ ਅਸੀਂ ਅਲਕੋਹਲ ਤਾਂ ਲੈਣਾ ਨਹੀਂ, ਆਹ ਟਰਾਈ ਕਰਦੇ ਆ ਇਹਨਾਂ ਦਾ ਇੱਕ ਇੱਕ ਬੁਰਕੀ ਕਿ ਕਿਹੋ ਜਿਹਾ ਬਣਾਇਆ ਇਹਨਾਂ ਨੇ। ਇਹ ਇਹਨਾਂ ਦਾ ਸ਼ਹਿਦ ਆ ਗਿਆ। ਇੰਨਾ ਮੈਂ ਪਿਓਰ ਸ਼ਹਿਦ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਜਿੰਨਾ ਇਹ ਪਿਓਰ ਹੈਗਾ। ਤੇ ਦੇਖੋ, ਬਿਲਕੁਲ ਜੰਗਲਾਂ 'ਚੋਂ ਇਹਨਾਂ ਨੇ ਜਮਾ ਓਰੀਜਨਲ ਤੋੜਿਆ ਹੋਇਆ। ਬਾਈ, ਜਿੰਨੇ ਵੀ ਹੁਣ ਤੱਕ ਕਬੀਲੇ ਘੁੰਮੇ ਸੀ ਨਾ, ਸਾਰਿਆਂ ਨੂੰ ਇਹ ਡਿਫਰੈਂਟ ਲੱਗੇ ਤੇ ਬਹੁਤ ਵਧੀਆ ਇਹਨਾਂ ਦਾ ਕਲਚਰ ਲੱਗਿਆ।
ਸਭ ਤੋਂ ਪਸੰਦ ਵੀ ਮੈਨੂੰ ਇਹ ਆਇਆ।
ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਜਿਹੜਾ ਟ੍ਰਾਈਬ ਹੈ ਕਿਵੇਂ ਦਾ ਲੱਗਿਆ।
ਤੇ ਅਸੀਂ ਕਿਵੇਂ ਦੇ ਲੱਗੇ?
ਤੇ ਅਸੀਂ ਤਾਂ ਬਹੁਤ ਫਨ ਕੀਤਾ ਸੱਚੀ, ਡਾਂਸ ਕੀਤਾ ਇਹਨਾਂ ਨਾਲ, ਹੋਰ ਆਲਾ ਦੁਆਲਾ ਦੇਖਿਆ ਯਾਰ, ਬਹੁਤ ਵਧੀਆ ਲੱਗਿਆ ਇਹ ਟ੍ਰਾਈਬ। ਜਦੋਂ ਤੁਸੀਂ ਆਉਂਗੇ, ਜਿਵੇਂ ਅਸੀਂ ਹਾਂਜੀ ਜਿਵੇਂ ਅਸੀਂ ਸੁਣਿਆ ਸੀ ਨਾ ਇਹਦੇ ਬਾਰੇ, ਤਿੰਨ ਸੌ ਕਿਲੋਮੀਟਰ ਅਸੀਂ ਚੱਲ ਕੇ ਸਪੈਸ਼ਲ ਇਹ ਕਬੀਲੇ ਨੂੰ ਦੇਖਣ ਵੀ ਆਏ ਤੇ ਕਮਾਲ ਦਾ ਐਕਸਪੀਰੀਅੰਸ ਸੀਗਾ ਇੱਥੇ।
ਹਸਪਿਟੈਲਿਟੀ ਵੀ ਬਹੁਤ ਨਾਈਸ ਹੈ ਇਹਨਾਂ ਦੀ।
ਇਹ ਵੀਡੀਓ ਨਾ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਜੇ ਨਹੀਂ ਕਰੋਗੇ ਫਿਰ ਮੈਂ ਮਾਰ ਦੇਣਾ ਤੁਹਾਡੇ।
ਤੁਸੀਂ ਮੇਰੇ ਨਾ ਮਾਰਿਓ, ਬਹਾਨੇ ਆ ਸਬਸਕ੍ਰਾਈਬਰਾਂ ਦੇ ਮਾਰਨ ਦੇ ਬਹਾਨੇ ਨਾਲ।
ਇਹ ਦੇਖੋ, ਚੀਤੇ ਦੀ ਖੱਲ ਮੇਰੇ ਉੱਤੇ ਪਾਤੀ ਇਹਨਾਂ ਨੇ, ਸ਼ਿਕਾਰ ਕੀਤਾ ਹੋਇਆ ਹੈ ਚੀਤੇ ਦਾ, ਜਿਹੜਾ ਇਹ ਐਡਾ ਖਤਰਨਾਕ ਕਬੀਲਾ ਹੈ ਬਈ, ਚੀਤੇ ਚੁੱਤੇ ਉਹੀ ਮਾਰ ਲੈਂਦਾ ਹੈਗਾ।
ਅੱਜ ਤਾਂ ਜੱਟ ਮਾਨ ਨਹੀਂ ਹੈਗਾ ਇਹ। ਹੂੰ, ਸਹੀ ਗੱਲ ਹੈ। ਚਲੋ ਹੁਣ ਥੋੜਾ ਡਾਂਸ ਹੋ ਜੇ।
Okay, let's go dance, let's go dance.
ਇਹ ਸ਼ਿਕਾਰ ਕਰ ਰਹੇ ਹੋ?
ਲੈ ਹੁਣ ਇਹਨਾਂ ਨੂੰ ਚੁੱਪ ਕਰਾਵਾਂ, ਚੁੱਪ ਕਰਾਉਣ ਦਾ ਤਰੀਕਾ ਵੀ ਮੈਨੂੰ ਪਤਾ ਲੱਗ ਗਿਆ।
ਹੂੰ।
ਜਾ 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 ਜਾ,
ਯਾ
that's it.
ਬਾਦਸ਼ਾਹ ਖੁਸ਼ ਹੁਆ।
ਇਹ ਸੀ ਆਪਣਾ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਦਿਖਾਉਣਾ ਸੀ Dorzi Tribe. ਬਹੁਤ ਫਨ ਕੀਤਾ ਇਹ ਟ੍ਰਾਈਬ 'ਚ। Thank you so much.
You welcome.
ਇਹ ਸਾਡਾ ਅੱਜ ਦੇਗੂ ਨਾਲ ਵੀ ਲਾਸਟ ਦਿਨ ਸੀ ਤੇ ਇਹ ਤੋਂ ਬਾਅਦ 'ਚ ਅਸੀਂ ਅਲੱਗ-ਅਲੱਗ ਹੋ ਜਾਣਾ, ਉਹ ਗੱਲਾਂ ਬਾਤਾਂ ਅੱਗੇ ਜਾ ਕੇ ਕਰਾਂਗੇ। ਹੁਣ ਅਸੀਂ ਇੱਥੋਂ ਚੱਲਦੇ ਹਾਂ ਅਰਬਾ ਮਿੰਚ ਨੂੰ, ਉੱਥੇ ਏਅਰਪੋਰਟ ਤੇ ਅਸੀਂ ਜਾਣਾ ਅਦੀਸ ਅਬਾਬਾ, ਸਾਡੀ ਫਲਾਈਟ ਹੈ ਵਾਪਸੀ ਦੀ। Thank you so much bro.
You welcome, brother.
Yeah, thank you. ਸ਼ਹਿਰ ਪਹੁੰਚ ਗਏ ਅਸੀਂ ਅਰਬਾ ਮਿੰਚ ਦੁਆਰਾ ਤੇ ਇੱਥੇ ਲੰਚ ਦੇ ਲਈ ਰੁਕਣਾ, ਫਿਰ ਅਸੀਂ ਸਿੱਧਾ ਏਅਰਪੋਰਟ ਜਾਵਾਂਗੇ। ਇਹ ਹੈ ਕੋਈ ਹੋਟਲ।
ਦੇਗੂ ਦੀ ਯਾਰ ਇੱਕ ਗੱਲ ਵਧੀਆ ਸੀਗੀ ਕਿ ਇਹਨੇ ਨਾ ਜਿਵੇਂ ਪੈਸੇ ਲਏ ਆ ਸਾਡੇ ਤੋਂ ਤੇ ਦੋ ਢਾਈ ਲੱਖ ਰੁਪਏ ਬੰਦੇ ਨੇ ਲੈ ਲਿਆ ਤੇ ਲਾਲਚ ਨਹੀਂ ਕੀਤਾ ਕਦੇ ਵੀ, ਵੀ ਪੈਸੇ ਜੇਬ ਚ ਪਾ ਲਏ ਤੇ ਵੀ ਆਪਾਂ ਕੁਛ ਚੰਗੇ ਥਾਂ ਨਾਲ ਲਈ।
ਮੁੱਲ ਵੀ ਮੋੜਿਆ ਇਹਨਾਂ ਦਾ।
ਚੰਗੇ ਤੋਂ ਚੰਗੇ ਰੈਸਟੋਰੈਂਟ 'ਚ ਖਵਾਉਂਦਾ ਰਿਹਾ ਤੇ ਚੰਗੇ ਤੋਂ ਚੰਗੇ ਮਤਲਬ ਹੋਟਲ ਦੇ ਵਿੱਚ ਸਾਨੂੰ ਸਟੇ ਕਰਾਉਂਦਾ ਰਿਹਾ।
ਔਰ ਕਿੰਨੀ ਗ੍ਰੀਨਰੀ ਹੈ ਨਾ।
ਤੇ ਆਹ ਦੇਖੋ ਕਿੱਡਾ ਸੋਹਣਾ ਹੈਗਾ। ਕੀ ਕਹਿੰਦੇ ਸੀ ਖੁਸ਼ੀ ਤੁਸੀਂ?
ਮੈਂ ਕਿਹਾ ਇੱਕ ਦੋ ਵਾਰੀ ਆਪਣੇ ਨਾਲ ਬਣੀ ਵੀ ਆ ਵੀ ਗਾਈਡ ਨੂੰ ਆਏ ਹੁੰਦਾ ਵੀ।
ਹਾਂਜੀ, ਕਈ ਕੰਟਰੀ 'ਚ ਅਸੀਂ ਨਾ ਗਾਈਡ ਨੂੰ ਪੈਸੇ ਦੇ ਦਿੰਦੇ ਆ ਯਾਰ, ਉਹ ਬੰਦੇ ਸਪੈਂਡ ਨਹੀਂ ਕਰਦੇ, ਉਹਨੀ ਕੁਆਲਿਟੀ ਨਹੀਂ ਦਿੰਦੇ। ਇਹ ਗੱਲੋਂ ਇਹਦੀ ਸਿਫਤ ਹੈ ਬਈ ਮੁੰਡੇ ਦੀ। ਇਹ ਆ ਗਿਆ ਇਹਨਾਂ ਦਾ ਲੰਚ ਤੇ ਆਹ ਚਿਕਨ ਨਾਲ ਕੁਝ ਰਾਈਸ ਆਇਆ। ਓ wow,
Yay, thank you.
thank you so much boss. Yeah, thank you. ਤੇ ਇਹ ਨਾਲ ਬ੍ਰੈਡ ਹੈ ਤੇ ਆਹ ਟ੍ਰੈਡੀਸ਼ਨਲ ਡਿਸ਼ ਹੈ ਇਹਨਾਂ ਦੀ ਤੇ ਇਹਨੂੰ ਫਿਰ ਫਿਰ ਬੋਲਦੇ ਆ, ਫਿਰ ਫਿਰ ਦੇਖੋ ਇਸ ਫਿਰ ਫਿਰ।
Chit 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 chit.
ਤੇ ਨਾਲ ਇਹ ਮੈਂਗੋ ਮੈਂਗੋ ਜੂਸ ਵਗੈਰਾ ਤਾਂ ਦਿੰਦੀ ਹੁੰਦੇ ਆ। ਇਹ ਖਾਣੇ ਦਾਣੇ ਆ ਜੀ, Shake like shake.
It's not a juice, it's a shake. He's always wrong.
ਲਓ ਵੀ ਪਹੁੰਚ ਗਏ ਏਅਰਪੋਰਟ ਤੇ ਸਮਾਨ ਕੱਢੀਏ। ਨਿੱਕਾ ਜਿਹਾ ਏਅਰਪੋਰਟ ਹੈ ਬਿਲਕੁਲ, ਡੋਮੈਸਟਿਕ ਹੈਗਾ ਤਾਂ ਡੋਮੈਸਟਿਕ ਹੈ, ਪਰ ਲੱਗਦਾ ਨਹੀਂ ਹੈਗਾ ਐਵੇਂ ਦਾ ਹੈਗਾ ਵੀ ਏਅਰਪੋਰਟ ਹੋਊਗਾ ਇਹ। Thank you boss. Okay brother, see you next time.
Okay, brother.
Okay, ਤੇ ਸਤਿ ਸ੍ਰੀ ਅਕਾਲ ਪੰਜਾਬ।
See you next time. Okay. Sat Sri Akal Punjab.
Okay ਦੇਰੂ, ਤੇ ਇਹ ਬਾਈ ਹੁਣ ਸਾਨੂੰ ਛੱਡਣ ਆਇਆ, ਬਹੁਤ ਵਧੀਆ ਰਿਹਾ।
Okay, okay.
Thank you brother, thank you so much, see you next time.
Thank you, thank you, thank you. See you next time.
Okay, yeah. ਤੇ ਇਹਨਾਂ ਨਾਲ ਬਹੁਤ ਵਧੀਆ ਰਿਹਾ ਜਿਹੜਾ ਆਪਣਾ ਕਬੀਲਿਆਂ ਵਾਲਾ ਸਫ਼ਰ ਸੀਗਾ, ਇਹਨਾਂ ਨੇ ਇੰਨੇ ਦਿਨ ਘੁਮਾਇਆ ਫਿਰਾਇਆ ਤੇ thank you so ਮੱਚ। ਭਾਵੇਂ ਬੰਦਾ ਪੇਡ ਹੀ ਹੁੰਦਾ, ਪੈਸੇ ਹੀ ਦਿੰਨੇ ਆਪਾਂ ਤੇ ਪਰ ਨਾਲ ਫਿਰਦਾ ਜਾਂ ਮਤਲਬ ਇੱਕ ਟਰਸਟ ਬਣਾਉਣਾ ਇੰਨੇ ਦਿਨਾਂ 'ਚ ਸਾਡਾ ਜਿਹੜਾ ਇਹਨਾਂ ਨਾਲ ਬਣਿਆ, ਮੋਹ ਮੁਹੱਬਤ ਪਿਆਰ ਬਣਿਆ, ਤੇ ਉਹ ਬਹੁਤ ਵੱਡੀ ਗੱਲ ਹੈ। You are always welcome in Punjab.
You are always welcome back again.
Okay
Hope to see you in the future.
okay, thank you so much. ਲੈ ਵੀ ਚੱਕੋ ਬੈਗ, ਹੁਣ ਤਾਂ ਆਪ ਨੂੰ ਚੱਕਣੇ ਪੈਣੇ ਆ, ਦੇਗੂ ਹੁਣੇ ਨੇ ਲਾਤੇ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਸਾਡੀ ਫਲਾਈਟ ਹੈਗੀ ਇਥੋਪੀਅਨ ਏਅਰਲਾਈਨ ਦੀ ਤੇ ਅਸੀਂ ਇੱਥੋਂ ਚੱਲੇ ਆ ਐਦਿਸ ਅਬਾਬਾ ਤੇ ਇਹਦਾ ਆਪਣਾ ਕੋਈ ਵਲੌਗ ਨਹੀਂ ਆਊਗਾ ਹੁਣ, ਐਦਿਸ ਅਬਾਬਾ ਦੇ ਵਿੱਚ ਮਿਲਾਂਗੇ। ਤੇ ਪੈਸੇਂਜਰ ਐਂਟਰੈਂਸ ਹੈ, ਇੱਥੋਂ ਐਂਟਰੈਂਸ ਹੋਣ ਲੱਗੇ ਆ। ਉਹ ਆ ਖੜਾ ਹੈਗਾ ਰਾਜਧਾਨੀ ਵਾਲਾ ਜਹਾਜ਼ ਆਪਣਾ ਤੇ ਜਿਹਨੇ ਛੱਡਣਾ ਜਾ ਕੇ ਇੱਕ ਘੰਟੇ 'ਚ ਐਦਿਸ ਅਬਾਬਾ। ਅੱਜ ਫੇਰ ਇਥੋਪੀਅਨ ਏਅਰਲਾਈਨ ਜਿੰਦਾਬਾਦ। ਇਥੋਪੀਅਨ ਏਅਰਲਾਈਨ 'ਚ ਸਫ਼ਰ ਬਹੁਤ ਕੀਤਾ ਐਤਕੀ ਤੇ ਹਜੇ ਆਉਣ ਵਾਲੇ ਵਲੌਗ 'ਚ ਹੋਰ ਵੀ ਤੁਹਾਨੂੰ ਕਰਨ ਨੂੰ ਦੇਖਣ ਨੂੰ ਮਿਲ ਜੂਗਾ, ਪਰ ਚੱਕਰ ਇਹ ਹੈ ਵੀ ਇਹ ਲੇਟ ਬਹੁਤ ਜਾਂਦੀ ਹੈ, ਪੰਦਰਾਂ ਵੀਹ ਮਿੰਟਾਂ 'ਚ ਫੇਰ ਲੇਟ। ਉਹ ਸਪੈਸ਼ਲ ਜਹਾਜ਼, ਆਰਮੀ ਦਾ ਜਹਾਜ਼ ਆ ਮੇਰੇ ਖਿਆਲ 'ਚ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਰਾਜਧਾਨੀ ਪਹੁੰਚ ਗਏ ਆ ਤੇ ਇਹਨੂੰ ਇੱਥੇ ਹੀ ਕਰਦੇ ਆ ਸਮਾਪਤ। ਨਵੇਂ ਵਲੌਗ 'ਚ ਕੱਲ ਨੂੰ ਇੱਥੋਂ ਜਾਣਾਗਾ ਸੋਮਾਲੀਆ ਦੇ ਬਾਰਡਰ ਤੇ। ਤੇ ਰਾਜਧਾਨੀ 'ਚ ਦੇਖੋ ਮੌਸਮ ਕਿੰਨਾ ਵਧੀਆ, ਇੱਥੇ ਬੱਦਲ ਹੋਇਆ ਹੈ, ਮੀਂਹ ਪੈ ਰਿਹਾ ਤੇ ਉੱਥੇ ਕਿੰਨੀ ਜ਼ਿਆਦਾ ਗਰਮੀ ਸੀਗੀ। ਤੁਸੀਂ ਉਡੀਕ ਰਹੇ ਹੋ ਨਵੇਂ ਵਲੌਗ ਦੀ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।